ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀ, ਉਹ ਭੁੱਖੇ ਸਾਧੂ ਨਹੀਂ ਸੀ। ਜਿਸ ਗੁਰੂ ਦੇ ਦਰ ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, 10 ਨਹੀਂ, 52 ਰਾਜੇ ਰਾਣੀਆਂ ਨੇ ਸਿਰ ਝੁਕਾਇਆ ਹੋਵੇ, ਉਹ ਗੁਰੂ ਭੁੱਖਾ ਨਹੀਂ ਹੋ ਸਕਦਾ। ਇਤਿਹਾਸ ਬਣਨਾ ਸੀ, ਲੰਗਰ ਦੀ ਪ੍ਰਥਾ ਸ਼ੁਰੂ ਹੋਣੀ ਸੀ। ਮੈਂ ਇੱਕ ਗੀਤ ਲਿਖਿਆ ਸੀ, 20 ਰੁਪਈਆਂ ਦੇ ਵਿੱਚ ਧੰਨ ਧੰਨ ਸਤਿਗੁਰੂ ਨਾਨਕ ਨੇ ਧੰਨ ਗੁਰੂ ਰਵਿਦਾਸ ਜੀ ਨੂੰ ਹੱਥੀਂ ਲੰਗਰ ਛਕਾਇਆ। ਜਿਨ੍ਹਾਂ ਨੂੰ ਭੁੱਖੇ ਸਾਧੂ ਕਹਿ ਕੇ ਤੁਸੀਂ ਬੁਲਾਉਂਦੇ ਹੋ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਐਸੀ ਲਗਨ ਲੱਗੀ ਸੀ ਨਾ, ਕਾਂਸ਼ੀ ਬਨਾਰਸ ਪਹੁੰਚ ਗਏ ਸੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨ। ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀ, ਉਹ ਭੁੱਖੇ ਸਾਧੂ ਨਹੀਂ ਸੀ। ਜਿਸ ਗੁਰੂ ਦੇ ਦਰ ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, 10 ਨਹੀਂ, 52 ਰਾਜੇ ਰਾਣੀਆਂ ਨੇ ਸਿਰ ਝੁਕਾਇਆ ਹੋਵੇ, ਉਹ ਗੁਰੂ ਭੁੱਖਾ ਨਹੀਂ ਹੋ ਸਕਦਾ। ਇਤਿਹਾਸ ਬਣਨਾ ਸੀ, ਲੰਗਰ ਦੀ ਪ੍ਰਥਾ ਸ਼ੁਰੂ ਹੋਣੀ ਸੀ। ਮੈਂ ਇੱਕ ਗੀਤ ਲਿਖਿਆ ਸੀ, 20 ਰੁਪਈਆਂ ਦੇ ਵਿੱਚ ਧੰਨ ਧੰਨ ਸਤਿਗੁਰੂ ਨਾਨਕ ਨੇ ਧੰਨ ਗੁਰੂ ਰਵਿਦਾਸ ਜੀ ਨੂੰ ਹੱਥੀਂ ਲੰਗਰ ਛਕਾਇਆ। ਜਿਨ੍ਹਾਂ ਨੂੰ ਭੁੱਖੇ ਸਾਧੂ ਕਹਿ ਕੇ ਤੁਸੀਂ ਬੁਲਾਉਂਦੇ ਹੋ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਐਸੀ ਲਗਨ ਲੱਗੀ ਸੀ ਨਾ, ਕਾਂਸ਼ੀ ਬਨਾਰਸ ਪਹੁੰਚ ਗਏ ਸੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨ। ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀ, ਉਹ ਭੁੱਖੇ ਸਾਧੂ ਨਹੀਂ ਸੀ। ਜਿਸ ਗੁਰੂ ਦੇ ਦਰ ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, 10 ਨਹੀਂ, 52 ਰਾਜੇ ਰਾਣੀਆਂ ਨੇ ਸਿਰ ਝੁਕਾਇਆ ਹੋਵੇ, ਉਹ ਗੁਰੂ ਭੁੱਖਾ ਨਹੀਂ ਹੋ ਸਕਦਾ। ਇਤਿਹਾਸ ਬਣਨਾ ਸੀ, ਲੰਗਰ ਦੀ ਪ੍ਰਥਾ ਸ਼ੁਰੂ ਹੋਣੀ ਸੀ। ਮੈਂ ਇੱਕ ਗੀਤ ਲਿਖਿਆ ਸੀ, 20 ਰੁਪਈਆਂ ਦੇ ਵਿੱਚ ਧੰਨ ਧੰਨ ਸਤਿਗੁਰੂ ਨਾਨਕ ਨੇ ਧੰਨ ਗੁਰੂ ਰਵਿਦਾਸ ਜੀ ਨੂੰ ਹੱਥੀਂ ਲੰਗਰ ਛਕਾਇਆ। ਜਿਨ੍ਹਾਂ ਨੂੰ ਭੁੱਖੇ ਸਾਧੂ ਕਹਿ ਕੇ ਤੁਸੀਂ ਬੁਲਾਉਂਦੇ ਹੋ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਐਸੀ ਲਗਨ ਲੱਗੀ ਸੀ ਨਾ, ਕਾਂਸ਼ੀ ਬਨਾਰਸ ਪਹੁੰਚ ਗਏ ਸੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨ।